ਸਤਿ ਸ਼੍ਰੀ ਅਕਾਲ ਜੀ। ਤੇ ਤਸਵੀਰਾਂ ਜਿਹੜੀਆਂ ਇਹ ਰਾਮਗੜ੍ਹ ਰੋਡ ਦੀਆਂ ਨੇ। ਸੋ ਅੱਜ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਾਲਾਤ ਨੇ ਜਿਹੜੇ ਇਸ ਤਰ੍ਹਾਂ ਦੇ ਹੋਏ ਹੋਏ ਨੇ, ਕਾਫੀ ਰਾਹਗੀਰਾਂ ਨੂੰ ਲੰਘਣਾ ਔਖਾ ਹੋਇਆ ਪਿਆ। ਬਾਕੀ ਤਸਵੀਰਾਂ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ ਬਿਲਕੁਲ ਰਾਮਗੜ੍ਹ ਰੋਡ ਦੀਆਂ। ਹਾਂਜੀ ਹਾਂਜੀ ਭਾਜੀ, ਰੋਜ਼ ਦਾ ਲਾਂਘਾ ਤੁਹਾਡਾ ਇੱਧਰ? ਰੋਜ਼ ਦਾ ਲਾਂਘਾ ਭਾਜੀ ਇਹ?
ਹਾਂ ਹਾਂ, ਰੋਜ਼।
ਤੇ ਹਾਲਾਤ ਨੇ ਜਿਹੜੇ ਆ ਰੋਡ ਦੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬੁਰਾ ਹਾਲ ਆ ਯਾਰ, ਬੁਰਾ ਹਾਲ ਆ ਬਾਈ।
ਬੁਰਾ ਹਾਲ ਹੈ ਭਾਜੀ। ਕੀ ਕਹਿਣਾ ਚਾਹੋਗੇ, ਕਿੰਨੇ ਸਮੇਂ ਤੋਂ ਜੀ,
ਇਹ ਵਧੀਆ ਬਣਾ ਦੇਵੇ ਯਾਰ, ਵਧੀਆ ਹੋ ਜਾਵੇ।
ਕਿੰਨੇ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ
ਇਹ ਹੋ ਗਏ, ਮੈਂ ਕਹਿੰਦਾ ਸਾਲ ਤੋਂ ਉੱਪਰ ਹੀ ਹੋ ਗਿਆ। ਇਦਾਂ ਹੀ ਆ, ਇਦਾਂ ਹੀ ਆ, ਕੋਈ ਨਹੀਂ ਆਇਆ ਬਾਈ।
ਸਾਲ ਤੋਂ ਉੱਪਰ ਐਸੇ ਚੱਲ ਰਿਹਾ ਜੀ, ਕੋਈ ਆਇਆ ਨਹੀਂ ਕੋਈ ਪ੍ਰੋਬਲਮ ਕਾਫੀ ਆ ਰਹੀ ਹੈ ਸਾਰਿਆਂ ਨੂੰ।
ਹਾਂ ਹਾਂ ਵੀਰੇ।
ਬਿਲਕੁਲ। ਹਲੋ ਬਾਬਾ ਰੇੜੀ ਵਾਲਾ ਵੀ ਇੱਥੇ ਚੱਲੇ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹਾਲਾਤ ਨੇ ਰੋਡ ਦੇ?
ਹਾਂਜੀ, ਅਸੀਂ ਰਕਸ਼ਾ ਬਣਾਉਣਾ ਚਾਹੁੰਦੇ ਹਾਂ ਨਾ, ਆਪਣਾ ਇਹ ਬੰਦ ਕਰਾਉਣਾ ਚਾਹੁੰਦੇ ਸੜਕ ਬਣਾਉ।
ਇਹ ਰੋਜ਼ ਆਉਂਦੇ ਜਾਂਦੇ ਤੁਸੀਂ ਇੱਧਰ?
ਹਾਂਜੀ, ਰੋਜ਼ ਆਉਂਦੇ ਜੀ।
ਰੋਜ਼ ਆਉਂਦੇ ਜਾਂਦੇ ਹੋ? ਕਿਸ ਤਰ੍ਹਾਂ ਦੇ ਹਾਲਾਤ ਨੇ ਇਹ, ਕੀ ਕਹਿਣਾ ਚਾਹੋਗੇ ਇਸ ਵਾਰ ਜਿਹੜੇ ਹਾਲਾਤ ਨੇ ਇਸ ਤਰ੍ਹਾਂ ਦੇ?
ਅਸੀਂ ਚਾਹੁੰਦੇ ਜੀ ਰਸਤਾ ਬਣਨਾ ਚਾਹੀਦਾ।
ਹਾਂ,
ਬਿਲਕੁਲ ਜਾਇਜ਼ ਗੱਲ ਆ। ਇਸ ਰੋਡ ਤੇ ਰੋਜ਼ ਰਸਤਾ ਅਸੀਂ ਗੈਸ ਲੈ ਕੇ ਤੁਰਦੇ ਹਾਂ, ਰੋਜ਼ ਗੱਡੀਆਂ ਫਸਦੀ ਰਹਿੰਦੀ, ਰੋਜ਼ ਧੱਕਾ ਲਵਾ ਲਵਾ ਕੇ ਟੋਚਨ ਪਾ ਕੇ ਅਸੀਂ ਕੱਢ ਦੇਣਾ।
ਹਾਂ, ਮਸਾਂ
ਇਹਨੂੰ ਬਣਨਾ ਚਾਹੀਦਾ, ਜ਼ਰੂਰੀ ਹੈ।
ਇਹ ਕਿੱਥੋਂ ਮਤਲਬ ਸਾਰਾ ਰਾਹ ਹੈ?
ਇਹ ਹੈਗਾ ਜੀ ਸਾਹਨੇਵਾਲ ਤੋਂ ਲੈ ਕੇ ਰਾਮਗੜ੍ਹ ਤੱਕ।
ਹਾਂ,
ਰਾਮ ਪੱਕਾ ਰੋਡ
ਬਿਲਕੁਲ।
ਇਹ ਸਾਰਾ ਹੀ ਰੋਡ ਖਰਾਬ ਹੈ ਜੀ।
ਸਾਰਾ ਸਾਰਾ ਹੀ ਸਾਰਾ
ਬੜਾ ਖਰਾਬ ਹੈ, ਬੜਾ ਜ਼ਿਆਦਾ।
ਇਹ ਬਾਰਿਸ਼ ਕਰਕੇ ਖਰਾਬ ਹੁੰਦਾ, ਕਦੋਂ ਅਦਰਵਾਈਜ਼ ਵੀ ਖਰਾਬ ਵੀ ਸੜਕਾਂ ਟੁੱਟੀਆਂ ਹੋਈਆਂ ਨੇ?
ਘੱਟੋ ਘੱਟ 3 ਸਾਲ ਹੋ ਗਿਆ।
ਹਾਂ,
3 ਸਾਲ ਤੋਂ ਹੈਗਾ। ਕਹਿੰਦੇ ਨਾ ਅੱਜ ਬਣੂ, ਕੱਲ ਬਣੂ, ਕੋਈ ਪਤਾ ਹੀ ਨਹੀਂ ਲੱਗਦਾ ਵਾ।
ਇਹ ਬਣਦੀ ਨਹੀਂ ਪਈ।
ਹਾਂ,
ਅਸੀਂ ਤਾਂ ਮਸਾਂ ਲੰਘਦੇ ਜੀ,
ਆਮ ਆਦਮੀ का ਸਰਕਾਰ ਵੀ ਆਏ ਵਾ ਤਾਂ ਵੀ ਨਹੀਂ ਬਣਤਾ ਵਾ।
ਦੋ ਚਾਰ ਬੰਦੇ ਲੱਤਾਂ ਕਢਾਉਂਦੇ ਆ
ਉਹ ਕਹਿੰਦੇ ਸੀ ਆਮ ਆਦਮੀ ਸਰਕਾਰ ਆਊਗਾ, ਬਣੂਗਾ, ਛੇਤੀ ਛੇਤੀ ਬਣੂ।
ਹਾਂ ਹਾਂ। ਬਦਲਾਵ ਦੀ ਗੱਲ ਕਰਦੇ ਜੀ, ਬਦਲਾਵ ਦਿਖਿਆ ਨਹੀਂ?
ਹਾਂਜੀ, ਬਿਲਕੁਲ।
ਹੂੰ
ਬਾਕੀ ਕੰਮ ਕਰਾਈ ਜਾਂਦੇ ਨੇ, ਆਹ ਰੋਡ ਦਾ ਕੋਈ ਦੇਖਭਾਲ ਕਰਦੇ ਹੀ ਨਹੀਂ ਹੈਗੇ।
ਹੂੰ ਹੂੰ ਹੂੰ। ਬਿਲਕੁਲ ਮੈਮ, ਸਿੰਮੀ ਮੈਡਮ ਵੀ ਇੱਥੇ ਨਾਲ ਕੀਤਾ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜਿਹੜਾ ਕਿ ਅੱਜ ਇਹ ਰੋਡ ਦਾ ਜਿਹੜਾ ਹਾਲਾਤ ਇਸ ਤਰ੍ਹਾਂ ਦੇ ਨੇ?
ਇਹ ਰਾਮਗੜ੍ਹ ਰੋਡ ਆ, ਕਈ ਸਾਲਾਂ ਤੋਂ ਇਹਨੂੰ ਥੋੜਾ ਮੋਟਾ ਬਣਾਉਂਦੇ ਆ। ਉਹ ਵੀ ਬਣਾਉਂਦੇ ਕੌਣ ਆ? ਜਿਹੜੇ ਟਰੈਕਟਰ ਟਰੈਲੀਆਂ ਵਾਲੇ ਆਉਂਦੇ ਆ, ਉਹ ਰੇਤਾ ਜਾਂ ਬਜਰੀ ਵਗੈਰਾ ਸੀਮੈਂਟ ਸਿੱਟ ਕੇ ਚੱਲ ਜਾਂਦੇ ਆ। ਇੱਦਾਂ ਹੀ ਇੱਟਾਂ ਨਾਲ ਰੋਡ ਬਣ ਜਾਂਦਾ ਬਸ। ਇਹਨੂੰ ਪ੍ਰੋਪਰ ਸਹੀ ਤਰੀਕੇ ਨਾਲ ਕੋਈ ਵੀ ਇਹਨੂੰ ਠੀਕ ਨਹੀਂ ਕਰਵਾਉਂਦਾ ਹੈਗਾ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਇਹ ਰੋਡ ਚੰਗੀ ਤਰ੍ਹਾਂ ਬਣਾ ਕੇ ਦਿੱਤਾ ਜਾਵੇ, ਕਿਉਂਕਿ ਇੱਥੇ ਰਾਹਗੀਰੀ ਹਰ ਇੱਕ ਰੋਜ਼ ਰੋਜ਼ ਦੇ ਤਕਰੀਬਨ ਤਕਰੀਬਨ 25-50 ਬੰਦੇ ਇੱਥੋਂ ਲੰਘਦੇ ਹੀ ਹੋਣਗੇ ਮੇਰੇ ਖਿਆਲ ਦੇ ਵਿੱਚ। ਇਹ ਕਾਫੀ ਦਿਨਾਂ ਤੋਂ ਖਰਾਬ ਚੱਲਦਾ ਪਿਆ ਰੋਡ। ਇਹ ਮੈਨੂੰ ਨਹੀਂ ਲੱਗਦਾ ਹੈਗਾ ਕਈ ਸਾਲਾਂ ਤੋਂ ਬਣਿਆ ਹੋਊਗਾ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਇਹ ਰੋਡ ਦੀ ਹਾਲਤ ਇਸੇ ਇਸੇ ਤਰ੍ਹਾਂ ਰਹੀ ਹੈ।
ਹੂੰ ਵਧੀਆ ਬੋਲੋ।
ਜੀ। ਹਾਂ,
ਹਾਂਜੀ।
ਆਹ ਦੇਖੋ ਕਿੰਨਾ ਕੁ ਟੋਆ ਹੈਗਾ, ਦੇਖੋ
ਆਹ ਦੇਖੋ ਜੀ,
ਹੂੰ
ਇਹਦੇ ਵਿੱਚ ਕਿੰਨਾ ਡੁੱਬ ਜਾਂਦਾ ਵਾ ਸਾਡੀ ਗੱਡੀ ਵਿੱਚ, ਕਈ ਰੋਜ਼ ਫਸ ਵੀ ਜਾਂਦੇ ਅਸੀਂ,
ਆ ਵਿੱਚ ਵੜ ਕੇ ਦਿਖਾਉਂਦੇ ਆ।
ਹੂੰ
ਫਿਰ ਟੋਚਨ ਪਾ ਕੇ ਕਢਾਈ ਦਾ।
ਹੂੰ
ਬਣਨਾ ਚਾਹੀਦਾ, ਜ਼ਰੂਰੀ ਹੈ ਇਹਨੂੰ।
ਹਾਂ ਹਾਂ
ਆ ਲਓ ਜੀ,
ਆ ਬਾਬੇ ਦਾ ਮੈਂ ਰੋਜ਼ ਇਹਨੂੰ ਧੱਕਾ ਮਾਰ ਮਾਰ ਕੱਢਦਾ ਹੈਗਾ।
ਹਾਂ। ਹਾਲਾਤ ਆ ਜਿਹੜੇ,
ਚਾਰ ਬੰਦੇ ਬੰਦੇ ਰੱਖ ਕੇ ਕਢਾਉਂਦੇ ਨੇ।
ਹਾਂਜੀ
ਗਰੀਬ ਬੰਦੇ ਦਾ ਗਰੀਬ ਬੰਦੇ ਦਾ ਇੱਥੇ ਕੋਈ ਉਹ ਨਹੀਂ ਹੈਗਾ। ਗਰੀਬ ਬੰਦੇ ਵਿਚਾਰੇ ਆਉਂਦੇ ਆ, ਇੱਕ ਦੂਜੇ ਨੂੰ ਨਾਲ, ਦੋ ਚਾਰ ਬੰਦਿਆਂ ਨੂੰ ਨਾਲ ਲੈ ਕੇ ਆਉਂਦੇ ਆ, ਧੱਕਾ ਲਗਾਉਂਦੇ ਆ, ਫੇਰ ਕਿਤੇ ਜਾ ਕੇ ਉਹਨਾਂ ਦਾ ਟਰੱਕ, ਰੇਹੜੀ ਜਾਂ ਸਾਈਕਲ ਵਗੈਰਾ ਨਿਕਲਦਾ ਵਾ।
ਤੋੜ ਭੰਨ ਕੇ ਚੱਲ ਜਾਂਦੇ ਨੇ।
ਤਕਰੀਬਨ ਕਈ ਵਾਰੀ ਤਾਂ ਕਈ ਲੋਕਾਂ ਦੇ ਇੱਥੋਂ ਸੱਟਾਂ ਵੀ ਲੱਗ ਚੁੱਕੀਆਂ ਨੇ।
ਹੂੰ
ਤੁਸੀਂ ਆਹ ਦੇਖ ਸਕਦੇ ਹੋ ਪਿੱਛੇ ਬੈਕ ਦੇਖੋ, ਪਿੱਛੇ ਵੀ ਕਿੰਨਾ ਬੁਰਾ ਹਾਲ ਹੈ ਇਹ ਰੋਡ ਦਾ, ਕਿਉਂਕਿ ਇਹ ਰੋਡ ਪ੍ਰਸ਼ਾਸਨ ਅੱਗੇ ਇਹੀ ਆ, ਸਾਡੀ ਮੁੰਡਿਆਂ ਦੇ ਅੱਗੇ ਇਹੀ ਬੇਨਤੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਵਾ ਕੇ ਦੇਣ, ਕਿਉਂਕਿ ਲੋਕਾਂ ਦਾ ਬਹੁਤ ਬੁਰਾ ਹਾਲ ਆ।
ਹੂੰ
ਬਾਰਿਸ਼ ਦੇ ਨਾਲ ਇਹ ਨਾ ਹੋਵੇ ਕਿ ਕਈਆਂ ਦੇ ਸੱਟ ਫੇਟ ਲੱਗ ਜਾਵੇ।
ਇਹ ਜਿਹੜਾ ਲਾਂਘਾ ਇੱਥੇ ਕਾਫੀ ਗੱਡੀਆਂ ਗੁੱਡੀਆਂ ਕਾਫੀ ਵੱਡੀਆਂ ਨਿਕਲਦੀਆਂ ਜੀ ਇੱਥੇ ਨਾ।
ਗੱਡੀਆਂ ਇੱਥੋਂ ਕਾਫੀ ਨਿਕਲਦੀਆਂ ਨੇ। ਦੇਖੋ, ਇਹ ਇੰਡਸਟਰੀਜ਼ ਏਰੀਆ ਵੀ ਬਣਦਾ ਪਿਆ ਵਾ। ਦੇਖੋ, ਮੈਂ ਦੇਖ ਰਹੀ ਹਾਂ ਕਿ ਫੈਕਟਰੀਆਂ ਬਹੁਤ ਨੇ ਇੱਥੇ, ਪਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਹੈਗਾ। ਇਹ ਰੋਡ ਤਕਰੀਬਨ ਕਈ ਸਾਲਾਂ ਤੋਂ ਇਹ ਟੁੱਟਿਆ ਹੀ ਰਹਿੰਦਾ 24 ਘੰਟੇ। ਗੱਡੀਆਂ ਦੇਖੋ, ਇੱਥੋਂ ਗੱਡੀ ਲੰਘਦੀ ਤਾਂ ਹੁੰਦੀ ਹੈ ਕਿਸੇ ਨਾ ਕਿਸੇ ਮੰਤਰੀ ਦੀ, ਤਾਂ ਇੱਥੋਂ ਗੱਡੀਆਂ ਨਿਕਲਦੀਆਂ ਹੋਣਗੀਆਂ, ਉਹ ਆਪ ਹੀ ਦੇਖਦੇ ਹੋਣਗੇ ਕਿ ਇਹ ਰੋਡ ਦਾ।
ਬਿਲਕੁਲ ਜੀ, ਇਹ ਤਸਵੀਰਾਂ ਜਿਹੜੀਆਂ ਰਾਮਗੜ੍ਹ ਰੋਡ ਦੀਆਂ ਤਸਵੀਰਾਂ ਨੇ, ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਹਾਲਾਤ ਨੇ ਜਿਹੜੇ ਤਸਵੀਰਾਂ ਦੇ ਵਿੱਚ ਮੂੰਹ ਬੋਲਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਹਾਲਾਤ ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹ ਪ੍ਰੋਬਲਮ, ਜਿਹੜੀ ਸਮੱਸਿਆ ਵਾ, ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਜਿਹੜਾ ਬਾਕੀ ਦੇਖੋ ਸਾਹਮਣੇ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੋਕ ਬਚਾ ਕੇ ਜਿਹੜਾ ਕਿ ਆਪਣਾ ਆਪਣਾ ਰਸਤਾ ਲੈਂਦੇ ਨੇ ਔਰ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਸੋ ਹੋਰ ਵੀ ਆਪਾਂ ਗੱਲਬਾਤ ਕਰਾਂਗੇ ਇਸ ਦੇ ਨਾਲ ਨਾਲ ਕਿ ਜਿਹੜੇ ਰਾਹਗੀਰ ਨੇ, ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਜਿਸ ਤਰੀਕੇ ਨਾਲ ਜਿਹੜੀਆਂ ਪ੍ਰੋਬਲਮ ਜਿਹੜੀਆਂ ਚੱਲ ਰਹੀਆਂ ਨੇ। ਸਰ, ਇੱਥੋਂ ਦੇ ਰਹਿਣ ਵਾਲੇ ਹੋ ਸਰ?
ਨਹੀਂ ਜੀ, ਅਸੀਂ ਬਿਜ਼ਨਸ ਕਰਦੇ ਹਾਂ, ਕੰਮ ਕਰਦੇ ਹਾਂ ਜੀ।
ਅੱਛਾ, ਬਾਹਰਲੇ ਸਰ ਇੱਥੇ ਲੰਘ ਰਹੇ ਹੋ ਸਰ ਰੋਜ਼ ਇੱਥੇ ਇਸੇ ਰੋਡ ਦੇ ਉੱਪਰੋਂ?
ਹਾਂਜੀ ਹਾਂਜੀ।
ਕੀ ਇਹ ਰੋਡ ਦੇ ਹਾਲਾਤ ਨੇ ਜਿਹੜੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਬਹੁਤ ਕੁ ਮਹੀਨੇ ਜੀ, ਤੁਹਾਨੂੰ ਪਤਾ ਹੀ ਹੈ ਜੀ, ਕਈ ਵਾਰ ਨਾਲ ਚੱਕਾ ਵੀ ਮੁੱਚ ਜਾਂਦਾ, ਕਈ ਵਾਰ ਮਤਲਬ ਬਹੁਤ ਨੁਕਸਾਨ ਹੁੰਦਾ ਜੀ।
ਹਾਂ ਹਾਂ।
ਦੇਖੋ, ਇਸ ਰੋਡ ਦੀ ਇਹੀ ਹੈ ਜੀ ਸਾਡੀ ਮੰਗ ਵੀ ਇਹਦਾ ਕੰਮ ਹੋਵੇ ਜੀ, ਹੱਲ ਹੋਣਾ ਚਾਹੀਦਾ ਜੀ।
ਕਿੰਨੀ ਕੁ ਵਾਰ ਲੰਘ ਹੁੰਦਾ ਆਪਣਾ ਰੋਜ਼ ਦਾ ਇੱਥੇ ਡੇਲੀ ਦਾ?
ਦੇਖੋ, ਕਈ ਵਾਰ ਤਾਂ ਜੀ ਅਸੀਂ ਮਤਲਬ ਡੇਲੀ ਦੋ ਵਾਰ ਵੀ ਲੰਘਦੇ ਹਾਂ, ਕਈ ਵਾਰ ਇੱਕ ਵਾਰ ਵੀ ਲੰਘਦੇ ਹਾਂ, ਕਈ ਵਾਰ ਲੰਘਦੇ ਵੀ ਨਹੀਂ।
ਹਾਂਜੀ।
ਇਹੀ ਮਜਬੂਰੀ ਦੀ ਵਜ੍ਹਾ ਨਾਲ ਸਾਨੂੰ ਕਾਰੋਬਾਰ ਕਰਨਾ ਬਹੁਤ ਔਖਾ ਹੋਇਆ ਪਿਆ।
ਹਾਂ ਹਾਂ
ਅਸੀਂ ਤਾਂ ਬਹੁਤ ਤੰਗੀ ਚ ਆਏ ਹਾਂ ਜੀ।
ਤੇ ਦੇਖੋ ਹੁਣ ਹਾਲਾਤ ਨੇ ਜੀ, ਗੱਡੀ ਲੋਡ ਆ ਜੀ, ਇਹਨੂੰ ਕੀ ਕਹਿੰਦੇ ਨੇ, ਕੰਮ ਕਿਵੇਂ ਹੋਊਗਾ ਜੀ?
ਹਾਂ।
ਨਾ ਧੱਕੇ ਨਾਲ ਜਾਊਗਾ ਜੀ, ਨਾ ਊਂ ਜਾਂਦਾ ਜੀ। ਇਹਦੀ ਮੰਗ ਆ ਜੀ ਬਸ ਵੀ ਇਹਦਾ ਹੱਲ ਕੀਤਾ ਜਾਵੇ ਜੀ।
ਇਹਦਾ ਹੱਲ ਸਰਕਾਰ ਦੇ ਕੇ ਦਿਓ ਸਾਨੂੰ।
ਬਿਲਕੁਲ, ਆਹ ਦੇਖੋ, ਆਹ ਸਾਹਮਣੇ ਗੱਡੀਆਂ ਤਸਵੀਰਾਂ।
ਆਹ ਦੇਖੋ ਜੀ, ਗੱਡੀ ਦਾ ਬਹੁਤ ਬੁਰਾ ਹਾਲ ਆ ਜੀ। ਤੇ ਦੇਖੋ ਹੁਣ ਤੁਸੀਂ ਹਾਲਾਤਾਂ ਦੇ ਖਿਲਾਫ ਨਾਲ ਤੇ ਦੇਖੋ ਸਾਰੀਆਂ ਚੀਜ਼, ਸਾਰੇ ਬੰਦਿਆਂ ਦਾ ਨੁਕਸਾਨ ਹੋ ਰਿਹਾ ਜੀ।
ਹਾਂ ਬਿਲਕੁਲ, ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦੇਵਾਂ ਕਿ ਇਹ ਬਿਲਕੁਲ ਰਾਮਗੜ੍ਹ ਰੋਡ ਦੀਆਂ ਤਸਵੀਰਾਂ ਨੇ। ਹਾਂਜੀ ਭਾਜੀ, ਕੀ ਹਾਲ ਆ ਜੀ? ਹੋਰ ਠੀਕ ਹੋ ਭਾਈ?
हाँ जी।
ਕੀ ਕਹਿਣਾ ਚਾਹੁੰਦੇ ਜਿਹੜੇ ਹਾਲਾਤ ਨੇ ਰੋਡ?
ये देखो जी, बहुत साल से पानी वगैरह कितना भरा रहता है यहाँ पे। बहुत बार गिरते भी है बंदे यहाँ पर।
आपका ये डेली का आना जाना है तो ऐसे ही रहता है ये सारा?
डेली का आना जाना है ये। ऐसे ही रहता है ये। लूट खसोट भी होती है रोड की वजह से।
अच्छा अच्छा, रोड की वजह से लुटखो भी होती है यहाँ पे।
लूट खसोट क्योंकि सर
ये मतलब यहाँ से कितना किलोमीटर है ये रास्ता?
ये पूरा ही है, कम से कम होगा 3 किलोमीटर के एरिया में।
3 किलोमीटर है ये सारा एरिया साहनेवाल से तो चंडीगढ़ रोड से मिलता है ये।
हाँ जी, सारे साहनेवाल रामगढ़ तक। हाँ जी, चंडीगढ़ रोड पे।
तो मतलब जी सारा रास्ता ऐसे ही रहता है।
हाँ जी, हाँ जी।
अभी तो चलो बारिश पड़ी है, बारिश की ऐसे ही कि
ਸਾਰਾ ਰੋਡ ਹੀ
ये
पहले भी?
ਖਰਾਬ ਹੈ ਜੀ, ਸਾਰਾ ਰੋਡ ਹੀ।
बारिश की वजह से भी ऐसा ही रहता है, बगैर बारिश के भी।
ਸਰਕਾਰ ਬਣਾਉਂਦੀ ਨਹੀਂ ਪਈ ਅੱਜ ਤੱਕ
हाँ जी।
पानी ये फैक्ट्री वाले छोड़ते हैं।
ਅੱਛਾ, ਇਹ ਫੈਕਟਰੀ ਪਾਣੀ ਵਾਲੇ ਕਿ ਬਾਰਿਸ਼ ਦਾ ਮਤਲਬ ਹੈ?
नहीं, वैसा भी आता है पानी इनका।
ਅੱਛਾ, ਵੈਸੇ ਵੀ ਪਾਣੀ ਆਉਂਦਾ ਹੈ।
हाँ जी।
ਬਿਲਕੁਲ, ਜਿਹੜੀਆਂ ਤਸਵੀਰਾਂ ਨੇ ਇਹ ਰਾਮਗੜ੍ਹ ਰੋਡ ਦੀਆਂ ਤਸਵੀਰਾਂ, ਜਿਹੜੀਆਂ ਹਾਲਾਤ ਨੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਲੋਕਾਂ ਦੇ ਵੱਲੋਂ ਵੀ ਜਿਹੜੇ ਕਿ ਕਮੈਂਟਸ ਕੀਤੇ ਗਏ ਸੀਗੇ ਕਿ ਜਿਹੜੇ ਇਹ ਰਾਮਗੜ੍ਹ ਰੋਡ ਦੇ ਹਾਲਾਤ ਦਿਖਾਏ ਜਾਣ। ਸੋ ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੇ ਅੱਗੇ ਜਾ ਕੇ ਕਰਦਾ ਵਾਂ ਤੇ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਿਲਕੁਲ ਫੈਕਟਰੀ ਦੇ ਅੱਗੇ ਜਿਹੜਾ ਤਰੀਕੇ ਨਾਲ ਜਿਹੜੀ ਕਿ ਨਾ ਤਾਂ ਕੋਈ ਇੱਥੇ ਲੰਘ ਸਕਦਾ ਤਰੀਕੇ ਨਾਲ, ਨਾ ਕੋਈ ਮੋਟਰਸਾਈਕਲ ਲੈ ਕੇ ਜਾ ਸਕਦਾ। ਹਾਲਾਤ ਨੇ ਜਿਹੜੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਆਓ।
ਭਾਜੀ ਬਹੁਤ ਭਾਜੀ ਇਹ ਲਿੰਕ ਰੋਡ ਲੱਗਦਾ ਚੰਡੀਗੜ੍ਹ ਨੂੰ ਤੇ ਇੱਧਰ ਦਿੱਲੀ ਹਾਈਵੇ, ਠੀਕ ਹੈ ਜੀ।
ਕਿਹੜਾ ਰੋਡ ਹੈ ਜੀ ਇਹ, ਮਤਲਬ ਕਿੰਨੇ? ਹਾਂਜੀ।
ਘੱਟੋ ਘੱਟ 2 ਸਾਲ ਹੋ ਗਿਆ ਇਹੀ ਕੁਝ ਆ। ਅਪੀਲ ਨਾ ਕੋਈ ਸਰਪੰਚ ਸੁਣਦਾ ਨਾ MLA। ਹੁਣ ਢਿੱਲੋਂ ਆਇਆ ਸੀਗਾ, ਢਿੱਲੋਂ ਵੋਟਾਂ ਲੈ ਕੇ ਚਲੇ ਜਾਂਦਾ ਵਾ। ਸਾਰੇ ਇੱਦਾਂ ਹੀ ਕਰਦੇ ਆ। ਸਤਵਿੰਦਰ ਬਿੱਟੀ ਹੋ ਗਈ, ਉਹ ਵੀ ਵੋਟਾਂ ਹੱਥ ਹਿਲਾ ਕੇ ਹੀ ਲੰਘ ਜਾਂਦੇ ਨੇ।
ਹਾਂਜੀ, ਤੇ ਹੁਣ ਤਾਂ MLA ਫਿਰ ਆਪਣੇ ਹਰਦੀਪ ਸਿੰਘ ਮੁੰਡੀਆ ਨੇ, ਮੰਤਰੀ ਨੇ ਬਣਾਏ।
ਨਾ। ਹਾਂਜੀ। ਹਾਂਜੀ ਭਾਜੀ, ਉਹਨਾਂ ਦਾ ਦੇਖੋ ਜੀ, ਉਹਨਾਂ ਦਾ ਆਪਣਾ ਬੱਸ ਅੱਡਾ ਹੁਣ ਤਿਆਰ ਹੋਇਆ ਵਾ, ਸੜਕ ਕਿੱਥੇ ਤਿਆਰ ਕਰਾ ਦੇਣਗੇ ਜੀ? ਇਹ ਸਾਰੇ ਆਪਣੇ ਝੋਲੀਆਂ ਭਰਨ ਵਾਲੇ ਹੁੰਦੇ ਨੇ ਜੀ, ਕਿਉਂਕਿ ਉਹ ਹੁੰਦਾ ਨਹੀਂ ਗਾ ਜੀ, ਇੱਕ ਥਾਲੀ ਦੇ ਚੱਟੇ ਵੱਟੇ, ਮੰਤਰੀਆਂ ਸੰਤਰੀ ਸਭ ਉਹੀ ਹੁੰਦੇ ਨੇ। ਇੱਦਾਂ ਦਾ ਕੋਈ ਉਹ ਨਹੀਂ। ਹੁਣ ਆਹ ਸਾਡੇ ਚਾਰ ਘਰ ਨੇ, ਕਾਫੀ ਟਾਈਮ ਹੋ ਗਿਆ ਜੀ ਪਾਣੀ ਬਾਰੇ ਵੀ ਪਾਣੀ ਦਾ ਨਿਕਾਸ ਕਰਾਂਗੇ, ਭਾਜੀ ਪਾਣੀ ਦਾ ਨਿਕਾਸ ਹੀ ਨਹੀਂ ਗਾ।
ਇਹ ਕਲੋਨੀ ਹੈ ਜੀ ਕੋਈ ਆਪਣੀ ਕੋਈ?
ਇਹ ਕਲੋਨੀ ਆ ਜੀ ਆਪਣੀ। ਇਹ ਕੋਈ ਆਪਣੇ ਮੰਗਲੀ ਪਿੰਡ ਆਏ, ਮੰਗਲੀ ਪਿੰਡ ਵਾਲੇ ਕਹਿੰਦੇ ਆ ਤੁਸੀਂ ਸਾਹਨੇਵਾਲ 'ਚ ਆਉਂਦੇ ਹੋ, ਸਾਹਨੇਵਾਲ ਵਾਲੇ ਕਹਿੰਦੇ ਆ ਤੁਸੀਂ ਸਾਡੇ 'ਚ ਨਹੀਂ ਆਉਂਦੇ, ਵੀ ਅਸੀਂ ਦੱਸੋ ਤਾਂ ਅਸੀਂ ਕਿੱਧਰ ਆਉਂਦੇ ਹਾਂ।
ਹਾਂਜੀ। ਹਾਂ,
ਇਹ ਚੀਜ਼ਾਂ ਨੇ ਜੀ।
ਕੀ ਹੈ ਮੰਗ ਇਸ ਤਰ੍ਹਾਂ ਦੀ, ਮਤਲਬ ਇਹ ਜਿਹੜੇ ਹਾਲਾਤ ਨੇ ਇਹ ਬਾਰਿਸ਼ ਕਰਕੇ ਹੁੰਦੇ ਆ ਕਿ ਬਾਰਿਸ਼ ਦਾ ਵੀ ਸੜਕ ਟੁੱਟੀ ਹੋਈ ਹੈ, ਇਹ ਕਿੰਨੇ ਕਿੰਨੇ?
ਭਾਜੀ ਭਾਜੀ ਸੜਕ ਵੀ ਟੁੱਟੀ ਆ, ਹੁਣ ਜਦੋਂ ਮੀਂਹ ਪੈਂਦਾ ਵਾ, ਤੁਸੀਂ ਗਾਹਾਂ ਜਾਓਗੇ ਸਾਹਨੇਵਾਲ ਨੂੰ, ਘੱਟੋ ਘੱਟ ਮੋਟਰਸਾਈਕਲ ਵਿੱਚੇ ਰੁੜ ਜਾਂਦਾ ਜੀ, ਤੁਰ ਕੇ ਜਾਣ ਵਾਲਾ ਬੰਦਾ ਗਾਹਾਂ ਜਾ ਹੀ ਨਹੀਂ ਸਕਦਾ।
ਹਾਂ, ਹਾਂਜੀ। ਹੂੰ
ਇਹ ਚੀਜ਼ਾਂ ਨੇ। ਘੱਟੋ ਘੱਟ ਪਾਣੀ ਦਾ ਨਿਕਾਸ ਤਾਂ ਹੋਵੇ। ਹੁਣ ਆਹ ਉਹ ਜਿੱਥੇ ਉਹ ਵਾਈਟ ਘਰ ਆ, ਉੱਥੇ ਸੀਵਰੇਜ ਪਿਆ, ਸੀਵਰੇਜ ਇੱਥੇ ਇੱਧਰ ਨੂੰ ਨਹੀਂ ਆ ਸਕਦਾ ਹੈਗਾ।
ਹੂੰ
ਹੁਣ ਤੁਸੀਂ ਉੱਧਰ ਵੀ ਦੇਖਿਆ ਵਾ, ਬੁਰਾ ਹਾਲ ਆ ਸਾਰੇ ਰੋਡ ਦਾ। ਇਹ ਅਪੀਲ ਕੀਤੀ ਸੀਗੀ, ਪਰ ਕੋਈ ਸੁਣਵਾਈ ਨਹੀਂ ਗਈ।
ਹੂੰ। ਪਹਿਲਾਂ ਗਏ ਹੋ ਇਕੱਠੇ ਹੋ ਕੇ, ਮਤਲਬ ਵੀ ਇਹ ਸੜਕ ਬਾਰੇ ਕੋਈ ਮੁੱਦਾ ਚੱਕਿਆ ਸੀਗਾ?
ਭਾਜੀ ਬਹੁਤ ਹੀ ਬਹੁਤ ਇੱਥੇ ਵੀ ਇਕੱਠ ਕੀਤਾ ਸੀਗਾ, ਢਿੱਲੋਂ ਹੁਣੀ ਆਏ ਸੀਗੇ ਅਤੇ ਉਹਨਾਂ ਨਾਲ ਵੀ ਗੱਲ ਹੋਈ ਸੀਗੀ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਕੋਈ ਨਹੀਂ ਕਰਾਂਗੇ ਹੀਲਾ। ਵੋਟਾਂ ਪੈਣ ਤੋਂ ਬਾਅਦ ਸਾਰੇ ਮੁੱਕਰ ਜਾਂਦੇ ਨੇ ਜੀ, ਕੋਈ ਉਹ ਨਹੀਂ ਕਰਦਾ ਜੀ।
ਤੇ ਹੁਣ ਮੰਤਰੀ ਨੇ ਜਿਸ ਤਰ੍ਹਾਂ ਆਪਣੇ ਹਰਦੀਪ ਸਿੰਘ ਮੁੰਡੀਆ ਜੀ ਨੇ, ਕੋਈ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਹਾਂਜੀ, ਉਹ ਭਾਜੀ ਹੁਣ ਤੁਹਾਡੇ ਸਾਹਮਣੇ ਹੀ ਲੰਘਦੇ ਨੇ ਜੀ ਉਹ। ਹੁਣ ਸਾਹਨੇਵਾਲ ਦੇ ਸੀਗੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਆ ਕੋਈ ਨਹੀਂ ਕਰਾਂਗੇ। ਹੁਣ ਸਾਹਨੇਵਾਲ ਦਾ ਇਹਨਾਂ ਨਾਲ ਹਰਦੀਪ ਮੁੰਡੀਆਂ ਨਾਲ ਹੀ ਰਹਿੰਦਾ ਹੁੰਦਾ ਸੀ ਬਾਈ, ਆਪਣਾ ਯਾਰ ਦੋਸਤ ਸੀ, ਅਤੇ ਉਹਨਾਂ ਨਾਲ ਆਪਾਂ ਲਿਖ ਕੇ ਵੀ ਦਿੱਤਾ ਸੀਗਾ, ਅੱਗੋਂ ਹੁੰਦੀ ਨਹੀਂ ਸੁਣਵਾਈ।
ਕਿਹਨਾਂ ਨਾਲ, ਕੌਣ ਸਾਹਮਣੇ ਹੁੰਦੇ? ਅੱਛਾ ਜੀ। ਹਾਂਜੀ। ਅੱਛਾ, ਮੰਗ ਪੱਤਰ ਵੀ ਦੇ ਚੁੱਕੇ ਹਾਂ ਸੜਕ ਬਾਰੇ?
ਹਾਂਜੀ ਹਾਂਜੀ।
ਠੀਕ ਹੈ।
ਹੁਣ ਸਾਹਨੇਵਾਲ ਵਿੱਚ ਨਵੇਂ ਨਾਮ ਨਿਯੁਕਤ ਵੀ ਕੀਤੇ ਗਏ ਨੇ, ਈਓ ਸਾਹਿਬ ਵੀ ਨਵੇਂ ਆਏ ਨੇ, ਕੀ ਦੇਖਦੇ ਹੋ ਸਾਹਨੇਵਾਲ ਵਿਕਾਸ ਦੇ ਕੰਮਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਣਗੇ?
ਦੇਖੋ, ਸਾਡੇ ਪਹਿਲੀ ਗੱਲ ਈਓ ਸਾਹਿਬ ਦਾ ਬੜੇ ਹੀ ਸੁਭਾਅ ਦੇ ਚੰਗੇ ਨੇ ਔਰ ਕੰਮ ਦੇ ਪ੍ਰਤੀ ਵੀ ਬਹੁਤ ਜ਼ਿਆਦਾ ਧਿਆਨ ਰੱਖਦੇ ਨੇ। ਸਾਨੂੰ ਬਹੁਤ ਉਮੀਦਾਂ ਨੇ, ਈਓ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਕੰਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੰਨੇ ਵੀ ਸਾਡੇ ਹੁਣ ਮਤੇ ਪਏ ਨੇ, ਹੁਣ ਟੈਂਡਰ ਲੱਗਣੇ ਨੇ ਲਗਭਗ ਮਹੀਨੇ ਡੇਢ ਮਹੀਨੇ ਤੱਕ, ਕਿਉਂਕਿ ਥੋੜ੍ਹੇ ਪ੍ਰੋਸੀਜਰ ਹੁੰਦੇ ਨੇ ਜਿਹੜੇ ਚੱਲ ਰਹੇ ਨੇ, ਕੰਮ ਸ਼ੁਰੂ ਹੋ ਜਾਣਗੇ ਇਸ ਸਾਲ ਦੇ ਵਿੱਚ ਵਿੱਚ। ਮਤਲਬ ਦੇਸ਼ ਦਾ ਸਾਹਨੇਵਾਲ ਵਾਸੀਆਂ ਨੂੰ ਪਤਾ ਲੱਗੇਗਾ ਵੀ ਹਾਂ ਯਾਰ ਵੀ ਕੰਮ ਹੋਏ ਨੇ।
ਉੱਚਾ ਪਿੰਡ ਰੋਡ ਦੀ ਸੜਕ ਦਾ ਕਾਫੀ ਬੁਰਾ ਹਾਲ ਆ, ਰਾਮਗੜ੍ਹ ਰੋਡ ਨੂੰ ਸੜਕ ਨੂੰ ਲੈ ਕੇ ਕਾਫੀ ਜਿਹੜੀ ਸਮੱਸਿਆ ਲੈ ਕੇ ਦੂਰ ਰਹੇ ਲੋਕ।
ਸੜਕਾਂ ਦਾ ਦੇਖੋ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਜੀ, ਸੜਕਾਂ ਤਕਰੀਬਨ ਪਾਸ ਹੋ ਚੁੱਕੀਆਂ ਨੇ। ਬਾਰਿਸ਼ਾਂ ਦਿਨਾਂ ਕਰਕੇ ਥੋੜ੍ਹਾ 10-15 ਦਿਨ ਕਰਕੇ ਕੰਮ ਰੁਕੇ ਹੋਏ ਨੇ ਤੇ ਸੜਕਾਂ ਦੇ ਕੰਮ ਚੱਲਣੇ ਸ਼ੁਰੂ ਹੋ ਜਾਣਗੇ।
ਠੀਕ ਹੈ।